ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਸ ਕਰਦਾ ਵੀ ਸਾਰੇ ਵਧੀਆ ਹੋਵੋਗੇ। ਤੇ ਆਪਾਂ ਨੇ ਕਰਤਾ ਜੀ ਕੰਮ ਸਟਾਰਟ ਚਾਰ ਪਾਉਣ ਦਾ। ਇੱਕ ਟਰਾਲੀ ਆਪਾਂ ਨੇ ਟੋਏ ਦੇ ਵਿੱਚ ਲਾਤੀ ਤੇ ਦੂਸਰੀ ਉਹ ਭਰੀ ਖੜੀ ਹੈ। ਇੱਧਰ ਪੀਟਰ ਭਰਨ ਲੱਗੇ ਚਾਚੇ ਹੋਰੀ ਤੇ ਇੱਧਰ ਗੁਰਵਿੰਦਰ ਫਿਰਦਾ, ਬੱਗਾ ਖੜਾ ਭਾਈ ਫੋਨ ਤੇ ਪੰਗੇ ਲਈ ਜਾਂਦਾ, ਕਿਉਂਕਿ ਹਜੇ ਕੰਮ ਸਟਾਰਟ ਹੋਇਆ। ਆਪਣਾ ਹੜੰਬਾ ਹੋ ਸਾਹਮਣੇ ਆ ਹਨਾ, ਕਰਨੀ ਦਾ ਹੜੰਬਾ ਆਪਣੇ ਭਰਾ ਦਾ। ਤੇ ਇੱਥੇ ਆਪਾਂ ਵੀ ਟਰੈਕਟਰ ਤੇ ਮੈਂ ਥੋੜ੍ਹਾ ਜਿਹਾ ਆਪਾਂ ਵੀ ਸ਼ਾਟ ਲੈ ਲਈਏ ਵਿੱਚ ਸ਼ੀਸ਼ੇ ਸਾਈਂ ਦੀ। ਤੇ ਇੱਧਰ ਮੋੜ ਲਿਆ ਭਾਈ ਹੜੰਬਾ ਆਪਣਾ, ਮੇਰਾ ਖਿਆਲ ਆ ਕੀਚਰ ਲਿਆਇਆ ਤੀ, ਪਤਾ ਨਹੀਂ ਭਾਈ ਕਰਨੀ ਲਿਆਇਆ ਤੀ। ਤੇ ਉੱਥੇ ਆ ਕੇ ਗਾਹਾਂ ਗਾਜੇ ਨੇ ਲਾਤੀ ਉੱਥੇ ਮਰੂਤੀ। ਕਹਿੰਦਾ ਬਈ ਮੈਨੂੰ ਕਹਿੰਦਾ ਚਾਰ ਲੈ ਕੇ ਜਾਣਾ ਡੰਗਰਾਂ ਖਾਤਰ ਘਰੇ। ਅਸੀਂ ਨੇ ਕਿਹਾ ਠੀਕ ਹੈ ਭਾਈ ਲੈ ਜਾ, ਵੀ ਇੱਧਰੋਂ ਭਰ ਕੇ ਲੈ ਜਾ। ਕਹਿੰਦਾ ਨਾ, ਕਹਿੰਦਾ ਸਿੱਧਾ ਹੜੰਬੇ ਦੇ ਉੱਤੋਂ ਪਾਊਂਗਾ। ਅਸੀਂ ਕਿਹਾ ਠੀਕ ਹੈ, ਕਿਉਂਕਿ ਹਿੰਡੀ ਬਾਹਲਾ ਗਾਜਾ। ਤੇ ਹੜੰਬਾ ਲਵਾਇਆ ਜਦੋਂ ਥੋੜ੍ਹਾ ਸੈਟਿੰਗ ਆਈ ਨਹੀਂ। ਫਿਰ ਦੇਖੋ ਇੱਥੇ ਸਾਰੇ ਆਪੋ ਆਪਣੀਆਂ ਰਾਇਆਂ ਦੇ ਰਹੇ ਨੇ ਆਪਣੇ ਲੇਬਰ ਵਾਲੇ ਵੀਰ ਵੀ। ਤੇ ਗਾਜਾ ਕਹਿੰਦਾ ਥੋੜ੍ਹਾ ਗਾਹਾਂ ਕਰ ਇਹਨੂੰ। ਫਿਰ ਉਹ ਮੁੰਡੇ ਨੇ ਮਾਰਿਆ ਗੇਰਾ, ਥੋੜ੍ਹਾ ਜਿਹਾ ਗਾਹਾਂ ਕਰਿਆ, ਇਹ ਬਸ ਕਹਿੰਦਾ ਰੋਕ ਦੇ ਬਈ, ਕਹਿੰਦਾ ਇੱਥੇ ਕੰਮ ਸੈੱਟ ਆ। ਇਹ ਤੋਂ ਬਾਅਦ ਅੱਗੇ ਨਹੀਂ ਦੇਖ ਗਿਆ ਨਹੀਂ, ਕਹਿੰਦਾ ਵੀ ਇੱਥੇ ਕੰਮ ਚੱਲਣ ਦੇ। ਮੈਂ ਕਿਹਾ ਠੀਕ ਹੈ ਭਾਈ। ਤੇ ਉਧਰ ਗੁਰਵਿੰਦਰ ਹੋਰੀ ਚੱਕ ਕੇ ਸਕੂਟਰੀ ਗਾਹਾਂ ਆਪਦੇ ਖੇਤ ਕਨੀ ਗੇੜਾ ਮਾਰਨ ਲੰਘ ਗਿਆ। ਗਿਆਨੀ ਆਇਆ ਦੇਖਣ, ਕਹਿੰਦਾ ਦੇਖ ਲੈ ਬਈ ਗਾਜੇ ਦੇ ਲੱਛਣ, ਕੀ ਲੱਛਣ ਕਰਦਾ ਇਹ। ਮੈਂ ਕਿਹਾ ਬਈ ਕੋਈ ਗੱਲ ਨਹੀਂ। ਕਹਿੰਦਾ ਸਮਾਰ ਕੇ ਬਣਾ ਕੇ ਚਾੜੀ ਵੀਡੀਓ। ਮੈਂ ਕਿਹਾ ਕੋਈ ਗੱਲ ਨਹੀਂ, ਸਾਰੇ ਭਰਾਵਾਂ ਦਾ ਸਾਰਿਆਂ ਨੂੰ ਦਿਖਾਵਾਂਗੇ ਵਿੱਚ ਹਨਾ ਕੀ ਕੀ ਕਰਦੇ ਸੀ, ਕੀ ਕੀ ਹਾਸੀ ਮਜ਼ਾਕ। ਤੁਹਾਨੂੰ ਪਤਾ ਖੇਤਾਂ ਦੇ ਵਿੱਚ ਹਾਸੀ ਮਜ਼ਾਕ ਨਾਲ ਹੀ ਟਾਈਮ ਪਾਸ ਹੁੰਦਾ। ਇਹ ਗਰਮੀ ਦਾ ਸੀਜ਼ਨ ਆ ਹਨਾ, ਮਤਲਬ ਕਿ ਮੱਕੀ ਦਾ ਸੀਜ਼ਨ ਹੁੰਦਾ ਜਿਹੜਾ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਹੁੰਦਾ। ਤੇ ਗਾਜਾ ਕਹਿੰਦਾ ਵੀ ਫੁੱਲ ਕਰਕੇ ਲੈ ਕੇ ਜਾਊਂ ਮੈਂ ਤਾਂ। ਮੈਂ ਵੀ ਆਖਿਆ ਮੈਂ ਕਿਹਾ ਤੂੰ ਇਹਨੂੰ ਨੱਕੋਂ ਨੱਕ ਭਰ ਲਾ, ਚਾਹੇ ਦੀ ਨਿਕਲੇ ਨਾ ਨਿਕਲੇ ਟੋਚਨ ਪਾ ਕੇ ਕੱਢ ਲਾਂਗੇ। ਹੱਥ ਮਾਰਨ ਲੱਗ ਰਿਹਾ ਦੇਖੋ। ਇਹ ਤੋਂ ਬਾਅਦ ਕਹਿੰਦਾ ਵੀ ਮੁੰਡੇ ਨੂੰ ਉਹਨੂੰ ਕਹਿੰਦਾ ਪਾ ਪਾ, ਕਹਿੰਦਾ ਹੋਰ ਹੋਰ ਲਾ, ਕਹਿੰਦਾ ਰੁੱਗ ਸ਼ੱਕ ਵੀ। ਮੈਂ ਵੀ ਫੁੱਲ ਕਰ ਲੈ। ਤੇ ਇਹ ਤੋਂ ਬਾਅਦ ਕਹਿੰਦਾ ਵੀ ਮੂਹਰ ਦੀ ਸੈੱਟ ਕਰ। ਆਹ ਮੁੰਡੇ ਤੇ ਦੇਖੋ, ਇਹਦੇ ਮੂਹਰ ਦੀ ਵੀ ਸੈੱਟ ਕਰਾਊਗਾ। ਦੇਖੋ ਜਮਾਂ ਨੱਕੋਂ ਨੱਕ ਭਰ ਰੱਖੀ ਆ ਮੱਕੀ ਨਾਲ। ਇਹ ਮੁੰਡੇ ਨੇ ਉੱਪਰ ਚੜ੍ਹ ਕੇ ਪਈ ਵਿਚਾਰੇ ਨੇ ਇਹਨੇ ਵੀ ਸੈੱਟ ਕਰਤੀ। ਜਦੋਂ ਗਾਜੇ ਨੇ ਕਹਿਤਾ ਸੈੱਟ ਕਰਕੇ, ਮੈਂ ਇਹਨੂੰ ਆਖਿਆ ਮੈਂ ਬਹੁਤ ਹੈ ਵੀ ਬਾਹਲਾ ਨਿਕਲਣੀ ਨਹੀਂ। ਕਹਿੰਦਾ ਨਾ ਜੀ ਨਿਕਲੂਗੀ। ਉਧਰ ਚੈਨੀ ਵੀ ਉਹਦਾ ਟਰੈਕਟਰ ਖੜਾ ਕੇ ਪੱਲੀਆਂ ਪੁੱਲੀਆਂ ਸੈੱਟ ਕਰਨ ਲੱਗ ਗਿਆ ਮੇਰਾ ਵੀਰ। ਲੈ ਵੀ ਭਰਤੀ ਮਰੂਤੀ ਤੇ ਚੱਲ ਵੀ ਗਾਜੇ, ਉਹ ਤੇਰੀ ਪਹਿਲੀ ਹੀ ਰੋਕ ਲਈ। ਹੁਣ ਦੰਦੀਆਂ ਕੱਢਦਾ, ਕਹਿੰਦਾ ਆਜੋ ਵੀ ਲੇਬਰ ਵਾਲੇ ਨੂੰ ਕਹਿੰਦਾ ਲਾਓ ਧੱਕਾ। ਲੈ ਚਲੋ ਵੀ ਮੁੰਡੇ ਲਾਓ ਧੱਕਾ ਫਿਰ। ਇਹ ਲੈ ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ। ਚੱਲ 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 ਚੱਲ, ਫੇਰ ਰੋਕ ਲਈ। ਕਹਿੰਦਾ ਇੱਕ ਬੰਦਾ ਹੋਰ ਆ ਜਾਓ। ਇਹ ਚੱਲ ਵੀ ਚੱਲ। ਇੱਥੇ ਆ ਕੇ ਥੋੜ੍ਹਾ ਹੈਗਾ ਜਾਂ ਘਾਬਰ ਗਿਆ ਤੇ ਦੁਬਾਰੇ ਫੇਰ ਇਹਨੇ ਸੈਲਫ ਮਾਰਤੀ ਤੀ ਗੱਡੀ ਦੀ, ਤਾਂ ਹੀ ਹੁਣ ਦੰਦ ਕੱਢਦਾ, ਕਹਿੰਦਾ ਗਲਤੀ ਹੋ ਗਈ ਤੀ। ਇਹ ਤੋਂ ਬਾਅਦ ਬਈ ਤਾਂ ਭਰ ਕੇ ਮਰੂਤੀ ਕਹਿੰਦਾ ਬਾਏ ਬਾਏ ਕਰ ਗਿਆ ਸਾਨੂੰ। ਮੈਂ ਕਿਹਾ ਠੀਕ ਹੈ ਭਰਾਵਾ, ਤੂੰ ਤਾਂ ਉਹਦਾ ਮੱਝਾਂ ਨੂੰ ਪਾ ਚਾਰਾ। ਤੇ ਇਹ ਤੋਂ ਬਾਅਦ ਭਾਈ ਲਾਤੀ ਟਰਾਲੀ ਚੈਨੀ ਨੇ ਤੇ ਚੈਨੀ ਭਰ ਕੇ ਆ ਗਿਆ ਟੋਏ ਦੇ ਵਿੱਚ ਸਿੱਧਾ। ਜਿੰਮੀ ਕਹਿੰਦਾ ਬਈ ਮੈਂ ਲਾਹੂੰਗਾ ਟਰਾਲੀ, ਆਹ ਟਰੈਕਟਰ ਸੈੱਟ ਕਰਨ ਖਾਤਰ। ਇਹ ਵੀ ਜਿੰਮੀ ਦੀ ਜ਼ਿੰਮੇਵਾਰੀ ਤੀ ਆਹ ਟਰੈਕਟਰ ਤੇ ਵੀ। ਉਧਰ ਤਾਰ ਬੈਠਾ, ਚੈਨੀ ਖੜਾ ਉਧਰ, ਮੇਰਾ ਖਿਆਲ ਆ ਗਿਰ ਪਰਬਜੋਤ ਤੇ ਸਾਡੇ ਵਾਲਾ ਨਾਟਕਾਂ ਤੇ ਬੈਠੇ ਨੇ।
ਪੂਰੀ ਸੈਟਿੰਗ ਕਰਕੇ ਜਿੰਮੀ ਨਾਲ ਹਨਾ, ਇੰਨਾ ਕੁ ਤਜਰਬਾ ਰਿਹਾ ਮੇਰੇ ਭਰਾ ਦਾ, ਕਿਉਂਕਿ ਪਹਿਲੇ ਦਿਨੋਂ ਟਰੈਕਟਰਾਂ ਦੇ ਨਾਲ ਵਾਹ ਪਿਆ ਹੋਇਆ ਇਹਦਾ, ਮਸ਼ੀਨਾਂ ਮਸ਼ੂਨਾਂ ਨਾਲ, ਤਾਂ ਕਰਕੇ ਕਹਿੰਦਾ ਵੀ ਇੱਥੇ ਲਾਉਣੀ ਮੈਂ ਤੇ ਸੈੱਟ ਵੀ ਮੈਂ ਕਰਨੀ ਹੈ। ਕਹਿੰਦਾ ਤੁਸੀਂ ਨੇ ਬਸ ਲਾਤੜਨਾ ਲਾਤੜਨਾ ਸੀ। ਮੈਂ ਕਿਹਾ ਠੀਕ ਆ ਬਈ, ਸੈਟਿੰਗ ਕਰਕੇ ਦੇ ਦਿੰਦੇ। ਤੇ ਇਹ ਤੋਂ ਬਾਅਦ ਆਪਦਾ ਇਹ ਰੈਸਟ ਤੇ ਹੁੰਦਾ ਬੰਦਾ। ਪੀਤੀ ਉਧਰ ਕੂਕਾ ਮਰੀ ਜਾਂਦਾ, ਕਹਿੰਦਾ ਵੀ ਲਹੀ ਨਹੀਂ ਹੈਗੀ ਹਜੇ, ਕਹਿੰਦਾ ਤਹਾਂ ਚੱਕਾ। ਦੁਬਾਰੇ ਫੇਰ ਪਈ ਉਹਨੇ ਤਹਾਂ ਚਕਾਈ ਜਦੋਂ ਟਰਾਲੀ, ਕਹਿੰਦਾ ਵੀ ਹੁਣ ਠੀਕ ਹੈ, ਹੁਣ ਇਹਨੂੰ ਕਹਿੰਦਾ ਵੀ ਬਾਹਰੇ ਕੱਢ ਲੈ ਚੈਨੀ ਨੂੰ, ਕਹਿੰਦਾ ਵੀ ਲੈ ਜਾ ਚੈਨੀਆਂ। ਇਹ ਤੋਂ ਬਾਅਦ ਭਈ ਅਸੀਂ ਆ ਗਏ ਬਈ ਟਰਾਲੀ ਦੇ ਵਿੱਚ ਡਿਊਟੀ ਤੀ ਆਪਣੀ ਦਾਸ ਹੋਰਾਂ ਦੀ। ਤੇ ਇੱਥੇ ਕੀਚਰ ਵੀ ਮੇਰੇ ਨਾਲ ਦੀ ਤੇ ਕਰਨੀ ਹੜੰਬਾ ਦੇਖੋ ਚਲਾਉਂਦਾ ਆਪਣਾ ਭਰਾ। ਤੇ ਇੱਥੇ ਚਾਰ ਦੇਖੋ ਪਹਿਲਾਂ ਚਾਰ, ਇੱਕ ਨੰਬਰ ਚਾਰ ਪਈ ਹੜੰਬੇ ਦਾ ਨਵਾਂ ਹੜੰਬਾ ਲਿਆਂਦਾ ਚਰਨੀ ਨੇ, ਕਰਨੀ ਨੇ ਸੌਰੀ। ਤੇ ਉਧਰ ਆਪਣਾ ਟਰੈਕਟਰ ਚੱਲੀ ਜਾਂਦੇ ਨੇ ਤੇ ਕੀਚਰ ਕਹਿੰਦਾ ਵੀ ਮੇਰਾ ਵੀ ਥੋੜ੍ਹਾ ਜਿਹਾ ਵਿੱਚ ਸੁੱਟ ਲੈ ਕਹਿੰਦਾ। ਮੈਂ ਕਿਹਾ ਠੀਕ ਹੈ ਭਰਾਵਾ, ਵੀ ਆਪਾਂ ਮੂੰਹ ਵੀ ਦਿਖਾ ਦਿੰਦੇ ਇੱਧਰ ਦੀ। ਇਹ ਕੰਮ ਸਭ ਤੋਂ ਔਖਾ ਮੈਨੂੰ ਕੰਮ ਲੱਗਦਾ ਜਿਹੜਾ ਟਰਾਲੀਆਂ ਭਰਨ ਵਾਲਾ ਲੱਗਦਾ, ਐਂ ਨਾ ਆਖਿਓ ਵੀ ਹਾਂ ਆਪ ਭਰਦਾ ਹੀ ਤਾਂ ਕਿਹਾ। ਤੇ ਇੱਦੂ ਬਾਅਦ ਆ ਗਏ ਜੀ ਅਸੀਂ ਇੱਥੇ ਚਾਹ ਪਾਣੀ ਪੀਣ ਵੀ ਚਲੋ ਆ ਜਾਓ ਭਾਈ ਪਾਣੀ ਧਾਣੀ ਪੀ ਆਉਂਦੇ, ਕਿਉਂਕਿ ਗਰਮੀ ਬਾਹਲੀ ਹੁੰਦੀ ਆ ਬਾਈ। ਤਾਰ ਕੁਰਸੀ 'ਤੇ ਬੈਠੇ, ਉੱਧਰ ਪੀਤੀ ਨੇ ਮੰਜਾ ਤੋੜਤਾ ਨਾਲੇ ਹੈ ਨਾ, ਤਾਂ ਕਰਕੇ ਮੰਜਾ ਮੂਧਾ ਕਰਕੇ ਬਹਿ ਗਏ। ਇੱਧਰ ਗੁਰਵਿੰਦਰ ਫਿਰਦਾ ਆਪਣਾ, ਕੀਚਰ, ਜਿੰਮੀ, ਪ੍ਰਭਜੋਤ, ਆਪਣੇ ਵਾਲਾ ਵੱਡਾ ਆ ਗਿਆ। ਤੇ ਪ੍ਰਭੂ ਐਂ ਰਲ ਮਿਲ ਕੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਕੰਮ ਚੱਲਦਾ ਗਿਆ, ਮਤਲਬ ਕਿ ਹਨਾ ਹਾਸੀ ਮਜ਼ਾਕ ਹੁੰਦੇ ਗਏ, ਕੰਮ ਚੱਲਦਾ ਗਿਆ। ਦੇਖੋ ਮੋਟਰਸਾਈਕਲ, ਰੇਹੜੀਆਂ, ਟਰੈਕਟਰ ਜਾਂ ਫਿੱਟ ਆ ਕੰਮ। ਤੇ ਇੱਧਰ ਦੇਖੋ ਚੱਲਦਾ ਕੰਮ ਬਈ। ਇੱਥੇ ਆਪਾਂ ਖੜ੍ਹੇ ਹਾਂ ਬਈ ਟਰਾਲੀ ਦੇ ਵਿੱਚ, ਕਿਉਂਕਿ ਹੜੰਬੇ ਦੀ ਹਵਾ ਚੱਕਰ ਥੋੜ੍ਹੇ ਜਿਹੇ ਜ਼ਿਆਦਾ ਵਧਾਏ ਹੋਏ ਤੇ ਉੱਤੇ ਮਾਰਦਾ ਸੀ ਜਮਾਂ ਹੀ ਜਾ ਕੇ। ਡਿੰਪਲ ਨੂੰ ਆਖਿਆ ਮੈਂ ਕਿਹਾ ਬਣਾ ਪੁੱਤ ਵੀਡੀਓ, ਵੀਡੀਓ ਬਣਾਈ ਤੇ ਫਿਰ ਉਹਨੇ ਸਾਰੇ ਟਰੈਕਟਰ ਦੀ ਪੀਤੀ ਵੀ ਕਹਿੰਦਾ ਵੀ ਐਂ ਕਰਕੇ ਇੱਧਰ ਵੀ ਲਈ ਥੋੜ੍ਹਾ ਜਿਹਾ ਮੇਰਾ ਹੀ ਆ ਦੇ ਮਾਰਦਾ ਨਿਗਾਹ ਜੀ ਮਾਰਦਾ ਮਾੜੀ ਮਾੜੀ। ਮੈਂ ਕਿਹਾ ਠੀਕ ਆ ਭਾਈ, ਤੇਰਾ ਵੀ ਹੱਕ ਹੈ, ਕਿਉਂਕਿ ਹੈ ਨਾ ਜੋ ਵੀਡੀਓ ਪਾਉਣੀ ਲੱਗੀ ਨਵੇਂ ਟਰੈਕਟਰ ਨੇ ਹੱਡ ਲਵੇ। ਅੱਠ ਸੌ ਪਚਵੰਜਾ ਟਰੈਕਟਰ ਦੀ ਸਾਰੇ, ਇੱਕ ਟਰੈਕਟਰ ਦੀ ਉਨਾਹਠ ਗਿਆਰਾਂ ਹੈ ਨਾ, ਉਹ ਤੁਹਾਨੂੰ ਪਤਾ ਹੀ ਹੈ ਨਾ, ਹਰੇਕ ਦਾ ਫੇਵਰੇਟ ਹੀ ਹੁੰਦਾ। ਅਤੇ ਬਾਕੀ ਲੇਬਰ ਵੀ ਬਾਹਲੀ ਘੈਂਟ, ਮਤਲਬ ਵਧੀਆ ਕੰਮ ਖਿੱਚਿਆ ਵਿਚਾਰਿਆਂ ਨੇ, ਟਾਈਮ ਨਾਲ ਆਪਣਾ ਕੰਮ ਨਿਬੇੜਤਾ ਸੀ। ਅਤੇ ਆਹ ਲਾਸਟ ਟਰਾਲੀ ਭਰ ਕੇ ਅਸੀਂ ਭਾਈ ਤੁਰ ਪਏ ਕੋਠੇ ਵੱਲ ਨੂੰ। ਮੈਂ ਕਿਹਾ ਚਲੋ ਵਧੀਆ, ਤਾਂ ਮੀਂਹ ਤੋਂ ਪਹਿਲਾਂ ਪਹਿਲਾਂ ਬਾਬੇ ਦੀ ਕਿਰਪਾ ਸੁੱਖ ਸ਼ਾਂਤੀ ਦੇ ਨਾਲ ਨਿਬੜ ਗਿਆ ਚਾਰ ਦਾ। ਤਾਂ ਉਹ ਮੁੰਡਾ ਇੱਕ ਹੈਗਾ ਸੀਗਾ ਲੇਬਰ ਵਾਲਾ, ਉਹ ਕਹਿੰਦਾ ਭਾਈ ਮੈਂ ਵੀ ਟਰਾਲੀ ਦੇ ਉੱਤੇ ਜਾਊਂ। ਉੱਧਰੋਂ ਗਾਜੇ ਨੇ ਵੀ ਹੜੰਬਾ ਮੋੜ ਲਿਆਂਦਾ। ਅਸੀਂ ਨੇ ਆਖਿਆ ਆ ਜਾ ਭਾਈ ਗਾਜੇ ਚੱਲੀਏ। ਅਤੇ ਇੱਦੂ ਬਾਅਦ ਭਾਈ ਗਾਜਾ ਤਾਂ ਆਪਦਾ ਪੀ ਕੇ ਪਾਣੀ ਤਾਣੀ ਸਾਨੂੰ ਕਰ ਗਿਆ ਬਾਏ ਬਾਏ ਟਾਟਾ ਕਹਿ ਗਿਆ। ਅਤੇ ਆਹ ਮੁੰਡੇ ਆਪਣੇ ਦੇਖੋ ਸਾਰੇ ਸਹਿਬੀ ਵਰਗੇ ਸਾਰੇ ਇੱਥੇ ਹੀ ਆ। ਕਹਿੰਦਾ ਠੀਕ ਹੈ ਵੀ ਗਾਜਾ, ਅਸੀਂ ਨੇ ਕਿਹਾ ਭਰਾਵਾ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਬਾਈ ਬਣ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਓਕੇ।